ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਡਾਕਟਰ ਕੁਲਬੀਰ ਕੌਰ। ਅੱਜ ਆਪਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਹਾਦਰ ਸਿੱਖ ਬਾਬਾ ਬਿਧੀ ਚੰਦ ਜੀ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਬਾਬਾ ਬਿਧੀ ਚੰਦ ਜੀ ਬਾਰੇ ਦੋ ਵੀਡੀਓਜ਼ ਬਣ ਚੁੱਕੀਆਂ ਨੇ, ਜਿਨ੍ਹਾਂ ਵਿੱਚ ਇੱਕ ਤਾਂ ਹੈ ਕਿ ਭਾਈ ਅਦਲੀ ਜੀ ਦੀ ਪ੍ਰੇਰਨਾ ਨਾਲ ਬਾਬਾ ਬਿਧੀ ਚੰਦ ਜੀ ਦਾ ਜੀਵਨ ਕਿਸ ਤਰ੍ਹਾਂ ਬਦਲਦਾ ਹੈ ਅਤੇ ਦੂਸਰੀ ਵੀਡੀਓ ਉਹ ਹੈ ਜਿਸ ਵਿੱਚ ਘੋੜੇ ਕੱਢ ਕੇ ਲਿਆਉਣ ਵਾਲੀ ਘਟਨਾ ਜਿਹੜੀ ਆ ਸਾਂਝੀ ਕੀਤੀ ਗਈ ਹੈ। ਉਹਨਾਂ ਦੋਹਾਂ ਵੀਡੀਓਜ਼ ਦਾ ਲਿੰਕ ਇਸ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ, ਆਪ ਜੀ ਦੇਖ ਸਕਦੇ ਹੋ। ਹੁਣ ਸੋਚੋ, ਜੇ ਕਿਸੇ ਮਨੁੱਖ ਨੂੰ ਜਿਉਂਦੇ ਅੱਗ ਵਾਲੇ ਭੱਠ ਵਿੱਚ ਬਿਠਾ ਦਿੱਤਾ ਜਾਵੇ ਤਾਂ ਕੀ ਹੋਵੇਗਾ? ਸਰੀਰ ਇੱਕ ਪਲ ਵੀ ਸਹਿ ਨਹੀਂ ਸਕੇਗਾ। ਪਰ ਸਿੱਖ ਇਤਿਹਾਸ ਵਿੱਚ ਇੱਕ ਮਹਾਨ ਸੂਰਮਾ ਐਸਾ ਵੀ ਹੋਇਆ ਜੋ ਅੱਗ ਦੇ ਭੱਠ ਵਿੱਚ ਬੈਠ ਗਿਆ, ਪਰ ਉਸ ਦੇ ਸਰੀਰ ਨੂੰ ਭੋਰਾ ਵੀ ਸੇਕ ਨਾ ਲੱਗਾ। ਇਹ ਸੂਰਮਾ ਹੋਰ ਕੋਈ ਨਹੀਂ, ਬਾਬਾ ਬਿਧੀ ਚੰਦ ਜੀ ਹਨ। ਉਹੀ ਮਹਾਬਲੀ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਦੋ ਕੀਮਤੀ ਘੋੜੇ ਦਿਲਬਾਗ ਤੇ ਗੁਲਬਾਗ ਵਾਪਸ ਲਿਆਂਦੇ ਤੇ ਬਾਅਦ ਵਿੱਚ ਗੁਰੂ ਦੀ ਸੇਵਾ ਲਈ ਦੁਸ਼ਾਲੇ ਲਿਆਉਣ ਵੇਲੇ ਅਜਿਹਾ ਚਮਤਕਾਰ ਹੋਇਆ ਕਿ ਦੁਨੀਆ ਹੈਰਾਨ ਰਹਿ ਗਈ। ਆਓ ਅੱਜ ਅਸੀਂ ਉਸ ਅਨੋਖੀ ਘਟਨਾ ਬਾਰੇ ਜਾਣਦੇ ਹਾਂ ਜਿੱਥੇ ਬਾਬਾ ਬਿਧੀ ਚੰਦ ਜੀ ਨੇ ਦੁਸ਼ਾਲੇ ਲਿਆਂਦੇ ਅਤੇ ਅੱਗ ਦੇ ਭੱਠ ਵਿੱਚ ਬੈਠ ਕੇ ਵੀ ਅਡੋਲ ਰਹੇ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਗੱਦੀ ਮਿਲੀ। ਕਸ਼ਮੀਰ ਦੀ ਸੰਗਤ ਨੇ ਗੁਰੂ ਜੀ ਨੂੰ ਦੁਸ਼ਾਲੇ, ਦੋ ਸ਼ਾਲ ਜਿਸ ਵਿੱਚ ਹੀਰੇ ਮੋਤੀ ਸੋਨੇ ਦੀਆਂ ਤਾਰਾਂ ਜੜੀਆਂ ਹੋਣ, ਉਹਨਾਂ ਨੂੰ ਦੁਸ਼ਾਲੇ ਕਿਹਾ ਜਾਂਦਾ ਹੈ, ਭੇਟ ਕਰਨੇ ਚਾਹੇ। ਸੰਗਤਾਂ ਨੇ ਦੁਸ਼ਾਲੇ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਕਸ਼ਮੀਰ ਤੋਂ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ। ਅੰਮ੍ਰਿਤਸਰ ਪਹੁੰਚ ਕੇ ਬਾਬਾ ਬੁੱਢਾ ਸਾਹਿਬ ਜੀ ਨਾਲ ਮਿਲਾਪ ਹੋਇਆ। ਸੰਗਤਾਂ ਨੇ ਗੁਰੂ ਜੀ ਦੇ ਦਰਸ਼ਨਾਂ ਦੀ ਪੁਕਾਰ ਕੀਤੀ। ਬਾਬਾ ਜੀ ਕਹਿਣ ਲੱਗੇ, ਗੁਰੂ ਜੀ ਤਾਂ ਡਰੌਲੀ ਨਗਰ ਵਿਖੇ ਗਏ ਹੋਏ ਹਨ। ਸੰਗਤਾਂ ਮੁੜ ਦੁਸ਼ਾਲੇ ਲੈ ਪਰਮਾਤਮਾ ਦਾ ਨਾਮ ਜਪਦੀਆਂ ਹੋਈਆਂ ਅੰਮ੍ਰਿਤਸਰ ਤੋਂ ਡਰੌਲੀ ਨੂੰ ਤੁਰ ਪਈਆਂ। ਰਸਤੇ 'ਚ ਮੀਂਹ, ਹਨੇਰੀ, ਝੱਖੜ, ਤੂਫਾਨ, ਪਰ ਸੰਗਤਾਂ ਘਬਰਾਈਆਂ ਨਾ। ਤਰਨਤਾਰਨ ਸਾਹਿਬ ਨੂੰ ਪਾਰ ਕਰਕੇ ਸੰਗਤਾਂ ਪੱਟੀ ਨਗਰ ਅੰਦਰ ਬਦਾਮੀ ਬਾਗ ਵਿੱਚ ਪਹੁੰਚੀਆਂ ਤਾਂ ਸੰਗਤਾਂ ਨੇ ਵਿਸ਼ਰਾਮ ਕਰਨਾ ਚਾਹਿਆ। ਰਸਤੇ 'ਚ ਮੀਂਹ ਕਾਰਨ ਦੋ ਦੁਸ਼ਾਲੇ ਉੱਪਰਲੇ ਅਤੇ ਹੇਠਲੇ ਨੂੰ ਸੁਲਾਬ ਪੈ ਗਈ ਸੀ। ਸੰਗਤਾਂ ਨੇ ਨੇੜੇ ਹੀ ਦੁਸ਼ਾਲੇ ਸੁੱਕਣੇ ਪਾ ਕੇ ਆਪ ਉਹ ਵਿਸ਼ਰਾਮ ਕਰਨ ਲੱਗ ਪਈਆਂ। ਪੱਟੀ ਨਗਰ ਪਠਾਨਾਂ ਦਾ ਹੋਇਆ ਕਰਦਾ ਸੀ ਉਦੋਂ। ਪੱਟੀ ਦਾ ਹਾਕਮ ਮਿਰਜ਼ਾ ਬੇਗ ਦੇ ਕਰਮਚਾਰੀਆਂ ਨੇ ਮਿਰਜ਼ਾ ਬੇਗ ਨੂੰ ਦੱਸਿਆ ਕਿ ਸਿੱਖ ਬਦਾਮੀ ਬਾਗ ਵਿਖੇ ਬੈਠੇ ਹੋਏ ਹਨ, ਉਹਨਾਂ ਕੋਲ ਜੋ ਵਸਤਾਂ ਨੇ ਉਹ ਬੜੀਆਂ ਹੀ ਅਨਮੋਲ ਨੇ।
ਮਿਰਜ਼ਾ ਬੇਗ ਵੀ ਤੁਰੰਤ ਸੰਗਤਾਂ ਕੋਲ ਪਹੁੰਚਿਆ ਤੇ ਦੁਸ਼ਾਲੇ ਵੇਖ ਕੇ ਉਸ ਦਾ ਮਨ ਬੇਈਮਾਨ ਹੋ ਗਿਆ ਅਤੇ ਕਹਿਣ ਲੱਗਾ ਕਿ ਇਹ ਦੁਸ਼ਾਲੇ ਕਿਸ ਦੇ ਹਨ? ਸੰਗਤਾਂ ਨੇ ਕਿਹਾ, ਇਹ ਦੁਸ਼ਾਲੇ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਹਨ। ਮਿਰਜ਼ਾ ਬੇਗ ਕਹਿਣ ਲੱਗਾ, ਇਸ ਦਾ ਮੁੱਲ ਕੀ ਆ? ਸੰਗਤਾਂ ਨੇ ਜਵਾਬ ਦਿੱਤਾ, ਇਸ ਦਾ ਕੋਈ ਮੁੱਲ ਨਹੀਂ, ਇਹ ਤਾਂ ਅਸੀਂ ਆਪਣੇ ਗੁਰੂ ਸਾਹਿਬ ਜੀ ਨੂੰ ਭੇਟ ਕਰਨੇ ਹਨ। ਮਿਰਜ਼ਾ ਬੇਗ ਕਹਿਣ ਲੱਗਾ, ਇਸ ਦਾ ਮਤਲਬ ਤਾਂ ਇਹ ਹੋਇਆ ਕਿ ਉਹ ਤੁਹਾਡਾ ਗੁਰੂ ਸੱਚਾ ਪਾਤਸ਼ਾਹ, ਸਾਡੇ ਬਾਦਸ਼ਾਹ ਤਾਂ ਫਿਰ ਝੂਠੇ ਹੋਏ ਨਾ। ਮਿਰਜ਼ਾ ਬੇਗ ਇਹ ਕਹਿ ਕੇ ਸੰਗਤਾਂ ਪਾਸੋਂ ਦੋਨੋਂ ਦੁਸ਼ਾਲੇ ਖੋਹ ਕੇ ਲੈ ਗਿਆ। ਸੰਗਤਾਂ ਨੇ ਰੋ ਕੁਰਲਾ ਕੇ ਰਾਤ ਬਤੀਤ ਕੀਤੀ। ਸਵੇਰ ਹੁੰਦਿਆਂ ਹੀ ਪੱਟੀ ਤੋਂ ਡਰੌਲੀ ਨੂੰ ਚੱਲ ਪਈਆਂ। ਡਰੌਲੀ ਨਗਰ ਵਿਖੇ ਪਹੁੰਚ ਕੇ ਸੰਗਤਾਂ ਗੁਰੂ ਜੀ ਨੂੰ ਮੀਰੀ ਪੀਰੀ ਨਾਂ ਦੀਆਂ ਤਲਵਾਰਾਂ ਪਹਿਨ ਕੇ ਬੈਠੇ ਵੇਖ ਕੇ ਨਿਹਾਲ ਹੋ ਗਈਆਂ। ਇੱਕ ਦੁਸ਼ਾਲਾ ਰੱਖ ਕੇ ਸੰਗਤਾਂ ਗੁਰੂ ਜੀ ਨੂੰ ਨਮਸਕਾਰ ਕਰਨ ਲੱਗੀਆਂ ਤਾਂ ਨੈਣਾਂ ਚੋਂ ਨੀਰ ਵਹਿਣ ਲੱਗ ਪਿਆ। ਗੁਰੂ ਜੀ ਨੇ ਸੰਗਤਾਂ ਪਾਸੋਂ ਰੋਣ ਦਾ ਕਾਰਨ ਪੁੱਛਿਆ। ਸੰਗਤਾਂ ਨੇ ਸਾਰੀ ਦੀ ਸਾਰੀ ਗੱਲ ਗੁਰੂ ਸਾਹਿਬ ਜੀ ਨੂੰ ਦੱਸੀ। ਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਘਬਰਾਓ ਨਾ, ਤੁਹਾਡੀ ਹਾਜ਼ਰੀ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦ ਤੁਸੀਂ ਘਰ ਤੋਂ ਦੁਸ਼ਾਲੇ ਲੈ ਕੇ ਚੱਲੇ ਸੀ। ਤੁਸੀਂ ਦੁਸ਼ਾਲੇ ਸਾਡੇ ਲਈ ਲੈ ਕੇ ਆਏ ਸੀ, ਸਾਡੇ ਕੋਲ ਹੀ ਆਉਣਗੇ। ਗੁਰੂ ਜੀ ਨੇ ਆਪਣੇ ਸੇਵਕ ਬਾਬਾ ਬਿਧੀ ਚੰਦ ਜੀ ਨੂੰ ਦੁਸ਼ਾਲੇ ਲੈ ਆਉਣ ਲਈ ਕਿਹਾ। ਬਾਬਾ ਬਿਧੀ ਚੰਦ ਜੀ ਕਹਿਣ ਲੱਗੇ, ਗੁਰੂ ਜੀ, ਉਹ ਜਿਹੜਾ ਇੱਕ ਦੁਸ਼ਾਲਾ ਹੈ ਉਹ ਵੀ ਨਾਲ ਦੇ ਦਿਓ ਤਾਂ ਜੋ ਉਹਨਾਂ ਦੁਸ਼ਾਲਿਆਂ ਨੂੰ ਵੀ ਇਸ ਦੇ ਨਾਲ ਮਿਲਾ ਕੇ ਚੰਗੀ ਤਰ੍ਹਾਂ ਪਛਾਣ ਕਰ ਸਕਾਂ। ਬਾਬਾ ਬਿਧੀ ਚੰਦ ਜੀ ਦੁਸ਼ਾਲਾ ਲੈ ਕੇ ਪਠਾਨ ਦੇ ਭੇਸ ਵਿੱਚ ਪੱਟੀ ਆ ਗਏ। ਇੱਥੇ ਪਹੁੰਚ ਕੇ ਬਾਬਾ ਜੀ ਗਲੀ ਗਲੀ 'ਚ ਹੋਕਾ ਦੇਣ ਲੱਗੇ, ਦੁਸ਼ਾਲੇ ਲੈ ਲਓ, ਦੁਸ਼ਾਲੇ ਲੈ ਲਓ। ਮਿਰਜ਼ਾ ਬੇਗ ਬਾਬਾ ਜੀ ਦੀ ਆਵਾਜ਼ ਸੁਣ ਕੇ ਬਾਹਰ ਆ ਗਿਆ ਤੇ ਦੁਸ਼ਾਲਾ ਵੇਖ ਕੇ ਕਹਿਣ ਲੱਗਾ, ਕੀ ਕੀਮਤ ਹੈ ਇਸ ਦੀ? ਬਾਬਾ ਜੀ ਨੇ ਬੇਅੰਤ ਕੀਮਤ ਦੱਸ ਦਿੱਤੀ। ਮਿਰਜ਼ਾ ਬੇਗ ਕਹਿਣ ਲੱਗਾ, ਜੇ ਅਸੀਂ ਤੈਨੂੰ ਇਸ ਦੇ ਨਾਲ ਦਾ ਦੁਸ਼ਾਲਾ ਦੇ ਦਈਏ ਤਾਂ ਕੀ ਕੀਮਤ ਦੇਵੇਂਗਾ? ਬਾਬਾ ਜੀ ਕਹਿਣ ਲੱਗੇ, ਜੇ ਇਸ ਦੇ ਨਾਲ ਦਾ ਹੋਇਆ ਤਾਂ ਦੁੱਗਣੀ ਕੀਮਤ। ਮਿਰਜ਼ਾ ਬੇਗ ਨੇ ਕਰਮਚਾਰੀਆਂ ਨੂੰ ਕਿਹਾ ਕਿ ਜਾਓ, ਉੱਪਰ ਚੁਬਾਰੇ ਵਿੱਚੋਂ ਕਾਲੇ ਰੰਗ ਦੀ ਪੇਟੀ ਵਿੱਚੋਂ ਦੁਸ਼ਾਲੇ ਲੈ ਕੇ ਆਓ। ਕਰਮਚਾਰੀ ਦੁਸ਼ਾਲਾ ਲੈ ਆਇਆ। ਬਾਬਾ ਜੀ ਕਹਿਣ ਲੱਗੇ, ਇਹ ਦੁਸ਼ਾਲਾ ਤਾਂ ਨਕਲੀ ਆ। ਮਿਰਜ਼ਾ ਬੇਗ ਕਹਿਣ ਲੱਗਾ, ਜਾ ਓਏ, ਦੁੱਗਣੀ ਕੀਮਤ ਦੇਣ ਦਾ ਮਾਰਾ ਕਹਿੰਦਾ ਨਕਲੀ ਆ, ਅਸੀਂ ਨਹੀਂ ਲੈਣੇ ਤੇਰੇ ਦੁਸ਼ਾਲੇ। ਬਾਬਾ ਜੀ ਚਲੇ ਗਏ। ਬਾਬਾ ਜੀ ਨੇ ਇਹ ਪਤਾ ਕਰਨਾ ਸੀ ਕਿ ਦੁਸ਼ਾਲੇ ਰੱਖੇ ਕਿੱਥੇ ਹੋਏ ਹਨ। ਇਸ ਤਰ੍ਹਾਂ ਦੀਆਂ ਜੁਗਤੀਆਂ ਦੇ ਮਾਲਕ ਸਨ ਬਾਬਾ ਬਿਧੀ ਚੰਦ ਜੀ।
ਦੂਸਰੀ ਵਾਰ ਬਾਬਾ ਜੀ ਬੇਗਮ ਦੇ ਭੇਸ ਵਿੱਚ ਬੁਰਕਾ ਪਹਿਨ ਕੇ ਸਿੱਧਾ ਚੁਬਾਰੇ ਵਿੱਚ ਚਲੇ ਗਏ, ਜਿੱਥੇ ਹੁਣ ਗੁਰਦੁਆਰਾ ਚੁਬਾਰਾ ਸਾਹਿਬ ਪੱਟੀ ਵਿਖੇ ਸਥਿਤ ਹੈ। ਉੱਥੇ ਬੇਗਮਾਂ ਬੈਠੀਆਂ ਹੋਈਆਂ ਸਨ। ਮਿਰਜ਼ੇ ਦੀ ਬੇਗਮ ਕਹਿਣ ਲੱਗੀ, ਕੌਣ ਆ ਇਹ, ਪਛਾਣ ਚ ਨਹੀਂ ਆਈ। ਇੱਕ ਕਹੇ ਮਾਸੀ ਆਈ ਆ, ਦੂਜੀ ਕਹੇ ਚਾਚੀ ਆਈ ਆ, ਤੀਜੀ ਕਹਿਣ ਲੱਗੀ ਇਹ ਤਾਂ ਭੂਆ ਵਾ ਆਪਣੀ। ਪਤਾ ਉਦੋਂ ਹੀ ਲੱਗਾ ਜਦੋਂ ਬਾਬਾ ਜੀ ਨੇ ਬੁਰਕਾ ਮੂੰਹ ਤੋਂ ਚੁੱਕਿਆ। ਨਾਲ ਹੀ ਜ਼ੋਰ ਨਾਲ ਕਿਰਪਾਨ ਮਿਆਨ ਚੋਂ ਕੱਢੀ ਤੇ ਚੁੱਪ ਕਰਨ ਦਾ ਇਸ਼ਾਰਾ ਕੀਤਾ। ਬੇਗਮਾਂ ਨੂੰ ਕਿਹਾ, ਉਹ ਜਿਹੜੇ ਦੁਸ਼ਾਲੇ ਕਾਲੀ ਪੇਟੀ ਵਿੱਚ ਰੱਖੇ ਹੋਏ ਹਨ ਉਹ ਲੈ ਕੇ ਆਓ। ਬੇਗਮ ਜਲਦੀ ਨਾਲ ਦੁਸ਼ਾਲੇ ਲੈ ਆਈ ਤੇ ਬਾਬਾ ਜੀ ਦੇ ਹਵਾਲੇ ਕਰ ਦਿੱਤੇ। ਬਾਬਾ ਜੀ ਕਹਿਣ ਲੱਗੇ, ਹੁਣ ਨਾਲ ਵੀ ਕੁਝ ਚਾਹੀਦਾ ਏ? ਬੇਗਮਾਂ ਨੇ ਆਪਣੇ ਸਾਰੇ ਗਹਿਣੇ ਲਾਹ ਕੇ ਉਹ ਵੀ ਬਾਬਾ ਜੀ ਦੇ ਹਵਾਲੇ ਕਰ ਦਿੱਤੇ। ਬਾਬਾ ਜੀ ਨੇ ਸਾਰੇ ਗਹਿਣੇ ਪੋਟਲੀ ਵਿੱਚ ਬੰਨ੍ਹ ਲਏ ਤੇ ਉੱਥੋਂ ਨਿਕਲ ਗਏ। ਮਿਰਜ਼ਾ ਬੇਗ ਕਹਿਣ ਲੱਗਾ ਕਿ ਇਹ ਕੌਣ ਸੀ ਬੇਗਮ, ਆਈ ਵੀ ਹੱਲੇ ਨਾਲ ਤੇ ਗਈ ਵੀ ਹੱਲੇ ਨਾਲ। ਕਹਿੰਦੇ ਜਾਓ ਪਤਾ ਕਰਕੇ ਆਓ। ਉਸ ਦਾ ਸਾਥੀ ਚੁਬਾਰੇ ਉੱਪਰ ਗਿਆ ਤੇ ਬੇਗਮਾਂ ਨੇ ਸਾਰੀ ਗੱਲ ਦੱਸ ਦਿੱਤੀ। ਨਾਲ ਹੀ ਘੜਿਆਲ ਵਜਾ ਦਿੱਤੀ ਗਈ, ਜਿਸ ਨਾਲ ਸਾਰੇ ਸ਼ਹਿਰ ਦੀ ਨਾਕਾਬੰਦੀ ਹੋ ਗਈ। ਰੌਲਾ ਪੈ ਗਿਆ ਕਿ ਮਿਰਜ਼ਾ ਬੇਗ ਦੇ ਘਰੋਂ ਕੋਈ ਸਿੱਖ ਦੁਸ਼ਾਲੇ ਚੋਰੀ ਕਰਕੇ ਲੈ ਗਿਆ ਹੈ, ਫੜ ਲਓ ਉਸ ਨੂੰ। ਬਾਬਾ ਬਿਧੀ ਚੰਦ ਜੀ ਨੇ ਵੀ ਸਾਰੀ ਗੱਲ ਸੁਣ ਕੇ ਲੁਕਣਾ ਚਾਹਿਆ। ਸ਼ਹਿਰ ਦੇ ਅੰਦਰ ਹੀ ਉਮਰਾ ਨਾਂ ਦਾ ਭਠਿਆਰਾ ਭੱਠੀ ਵਿੱਚ ਦਾਣੇ ਭੁੰਨ ਰਿਹਾ ਸੀ। ਬਾਬਾ ਜੀ ਨੇ ਭਠਿਆਰੇ ਪਾਸੋਂ ਲੁਕਣ ਦੀ ਜਗ੍ਹਾ ਮੰਗੀ। ਭਠਿਆਰਾ ਕਹਿਣ ਲੱਗਾ, ਮੇਰੇ ਕੋਲ ਤਾਂ ਇੱਕ ਭੱਠੀ ਆ ਬਸ, ਹੋਰ ਕੋਈ ਜਗ੍ਹਾ ਨਹੀਂ। ਧੰਨ ਧੰਨ ਬਹਾਦਰ ਬਾਬਾ ਬਿਧੀ ਚੰਦ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧਿਆਨ ਧਰ ਕੇ ਛਾਲ ਮਾਰ ਕੇ ਬਲਦੀ ਭੱਠੀ ਵਿੱਚੋਂ ਬੈਠ ਗਏ। ਦੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖ ਦਾ ਆਪਣੇ ਗੁਰੂ ਤੇ ਕਿੰਨਾ ਅਟੁੱਟ ਵਿਸ਼ਵਾਸ ਸੀ ਕਿ ਉਸਨੇ ਭੱਠ ਵਿੱਚ ਛਾਲ ਮਾਰਨ ਲੱਗਿਆ ਭੋਰਾ ਵੀ ਨਹੀਂ ਸੋਚਿਆ। ਉਸ ਨੂੰ ਪੂਰਾ ਭਰੋਸਾ ਸੀ ਕਿ ਮੇਰਾ ਗੁਰੂ ਮੇਰਾ ਵਾਲ ਨਹੀਂ ਵਿੰਗਾ ਹੋਣ ਦੇਵੇਗਾ, ਤੇ ਹੋਇਆ ਵੀ ਇੰਜ ਕਿ ਬਾਬਾ ਜੀ ਨੂੰ ਭੋਰਾ ਵੀ ਸੇਕ ਨਹੀਂ ਲੱਗਾ। ਇੱਧਰ ਬਾਬਾ ਜੀ ਬਲਦੇ ਭੱਠ ਵਿੱਚ ਬੈਠੇ ਹਨ ਤੇ ਉਧਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਡਰੌਲੀ ਨਗਰ ਵਿਖੇ ਆਪਣੇ ਸਰੀਰ ਤੇ ਜਲ ਦੀਆਂ ਗਾਗਰਾਂ ਪਵਾਈਆਂ, ਆਪ ਸੇਕ ਝੱਲਿਆ ਅਤੇ ਆਪਣੇ ਸਿੱਖ ਨੂੰ ਭੋਰਾ ਵੀ ਸੇਕ ਨਹੀਂ ਲੱਗਣ ਦਿੱਤਾ। ਪੱਟੀ ਵਿੱਚ ਭੱਠ ਬਲਦਾ, ਸਤਿਗੁਰ ਸੇਕ ਡਰੋਲੀ ਸਹਿੰਦੇ। ਇਹ ਹੈ ਪੂਰੇ ਸਤਿਗੁਰ ਦੀ ਵਡਿਆਈ। ਜਿਸ ਭੱਠ ਵਿੱਚ ਬਾਬਾ ਬਿਧੀ ਚੰਦ ਜੀ ਬੈਠੇ ਸਨ, ਉਸ ਭੱਠ ਵਾਲੀ ਜਗ੍ਹਾ ਤੇ ਹੁਣ ਭੱਠ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ ਅਤੇ ਉਸੇ ਭੱਠ ਨੂੰ ਕੱਚ ਵਿੱਚ ਮੜ੍ਹ ਕੇ ਯਾਦਗਾਰ ਵਜੋਂ ਜਿਉਂਦਾ ਰੱਖਿਆ ਹੋਇਆ ਹੈ। ਤੁਸੀਂ ਪੱਟੀ ਵਿਖੇ ਭੱਠ ਸਾਹਿਬ ਗੁਰਦੁਆਰੇ ਵਿੱਚ ਜਾ ਕੇ ਉਸ ਭੱਠ ਨੂੰ ਦੇਖ ਸਕਦੇ ਹੋ।
ਗੁਰੂ ਅਰਜਨ ਦੇਵ ਜੀ ਨੇ ਵੀ ਆਪਣੀ ਬਾਣੀ ਵਿੱਚ ਪਰਮਾਤਮਾ ਦੀ ਮਹਿਮਾ ਇੰਜ ਕੀਤੀ ਹੈ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲਈਏ ਤਿਨ ਰਖਣ ਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਸ ਤਰ੍ਹਾਂ ਪਰਮਾਤਮਾ ਆਪਣੇ ਭਗਤਾਂ, ਆਪਣੇ ਸੇਵਕਾਂ ਦੀ ਸਹਾਇਤਾ ਕਰਦਾ ਹੈ। ਇਹ ਸਭ ਵੇਖ ਕੇ ਭਠਿਆਰਾ ਵੀ ਹੈਰਾਨ ਰਹਿ ਗਿਆ। ਥੋੜੇ ਸਮੇਂ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਭੱਠ ਵਿੱਚੋਂ ਬਾਹਰ ਆਏ। ਬੇਗਮਾਂ ਪਾਸੋਂ ਲਿਆ ਗਿਆ ਸੋਨਾ ਅੱਗ ਦੇ ਸੇਕ ਨਾਲ ਪਿਘਲ ਗਿਆ ਸੀ। ਬਾਬਾ ਜੀ ਨੇ ਸਾਰਾ ਸੋਨਾ ਭਠਿਆਰੇ ਨੂੰ ਦੇ ਦਿੱਤਾ। ਫਿਰ ਬਾਬਾ ਜੀ ਨੇ ਭਠਿਆਰੇ ਨੂੰ ਬੇਨਤੀ ਕੀਤੀ ਕਿ ਉਹ ਕੋਈ ਜਨਾਨੀ ਦਾ ਪਹਿਰਾਵਾ ਲੈ ਕੇ ਆਵੇ। ਭਠਿਆਰੇ ਨੇ ਆਪਣੀ ਮਾਤਾ ਦਾ ਪਹਿਰਾਵਾ ਲਿਆ ਕੇ ਬਾਬਾ ਜੀ ਨੂੰ ਸੌਂਪ ਦਿੱਤਾ। ਬਾਬਾ ਜੀ ਫਿਰ ਬੁੱਢੀ ਮਾਈ ਦੇ ਭੇਸ ਵਿੱਚ ਹੱਥ 'ਚ ਸੋਟੀ ਫੜ ਕੇ, ਲੱਕ ਨੂੰ ਕੁੱਬ ਪਾ ਕੇ ਨਾਕਾਬੰਦੀ ਕਰੀ ਬੈਠੇ ਸੈਨਿਕਾਂ ਕੋਲ ਗਏ ਅਤੇ ਕਹਿਣ ਲੱਗੇ ਕਿ ਪੁੱਤਰੋ, ਮੈਨੂੰ ਦਸਤ ਲੱਗੇ ਹੋਏ ਹਨ, ਮੈਂ ਬਾਹਰ ਜਾਣਾ ਹੈ। ਇੱਕ ਸੈਨਿਕ ਕਹਿਣ ਲੱਗਾ, ਮਾਈ ਤੈਨੂੰ ਪਤਾ ਤਾਂ ਹੈ ਬਾਹਰ ਜਾਣਾ ਮਨ੍ਹਾ ਹੈ। ਦੂਜਾ ਕਹਿਣ ਲੱਗਾ, ਜਾਣ ਦਿਓ, ਇਹ ਬੁੱਢੀ ਹੈ, ਐਵੇਂ ਇੱਥੇ ਹੀ ਗੰਦ ਪਾਊਗੀ। ਬਾਬਾ ਜੀ ਗੇਟ ਤੋਂ ਬਾਹਰ ਨਿਕਲ ਕੇ ਜ਼ੋਰ ਨਾਲ ਕਹਿੰਦੇ ਹਨ ਕਿ ਮੈਂ ਕੋਈ ਬੇਗਮ ਜਾਂ ਬੁੱਢੀ ਮਾਈ ਨਹੀਂ, ਮੈਂ ਸਿੱਖ ਹਾਂ। ਤੁਸੀਂ ਸੰਗਤਾਂ ਪਾਸੋਂ ਦੁਸ਼ਾਲੇ ਖੋਹੇ ਸਨ, ਮੈਂ ਲੈ ਚੱਲਿਆ ਜੀ, ਹੈ ਹਿੰਮਤ ਤਾਂ ਆਜੋ ਫੜ ਲਵੋ। ਕੋਈ ਵੀ ਬਾਬਾ ਜੀ ਦਾ ਪਿੱਛਾ ਨਾ ਕਰ ਸਕਿਆ। ਇਸ ਤਰ੍ਹਾਂ ਬਾਬਾ ਬਿਧੀ ਚੰਦ ਜੀ ਨੇ ਪਠਾਨਾਂ ਪਾਸੋਂ ਦੁਸ਼ਾਲੇ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਰੱਖੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਜੀ ਤੋਂ ਖੁਸ਼ ਹੋ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇੱਥੋਂ ਤੱਕ ਵੀ ਕਹਿ ਦਿੱਤਾ, ਤੋਰ ਮੋਰ ਮੇ ਅੰਤਰ ਨਾਹੀ, ਭਾਵ ਕਿ ਤੇਰੇ ਤੇ ਮੇਰੇ ਵਿੱਚ ਫਰਕ ਹੀ ਕੋਈ ਨਹੀਂ। ਧੰਨ ਧੰਨ ਬਹਾਦਰ ਬਾਬਾ ਬਿਧੀ ਚੰਦ ਜੀ ਸਿੱਖ ਕੌਮ ਦੇ ਪਹਿਲੇ ਮਹਾਨ ਬਹਾਦਰ ਯੋਧੇ ਹੋਏ ਹਨ, ਜਿਨ੍ਹਾਂ ਨੇ ਅਜਿਹੇ ਕੌਤਕ ਵਰਤਾਏ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਵਿਸ਼ਵਾਸ ਮਜ਼ਬੂਤ ਹੋਵੇ ਅਤੇ ਗੁਰੂ ਨਾਲ ਪ੍ਰੇਮ ਸੱਚਾ ਹੋਵੇ ਤਾਂ ਅੱਗ ਦੇ ਭੱਠ ਵੀ ਠੰਡੇ ਹੋ ਜਾਂਦੇ ਹਨ। ਬਾਬਾ ਬਿਧੀ ਚੰਦ ਜੀ ਦੀ ਇਹ ਸੇਵਾ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੀ ਹੈ ਕਿ ਗੁਰੂ ਲਈ ਸੱਚੀ ਸ਼ਰਧਾ ਤੇ ਵਿਸ਼ਵਾਸ ਹੀ ਸਭ ਤੋਂ ਵੱਡਾ ਚਮਤਕਾਰ ਹੈ। ਜਦੋਂ ਯੂਪੀ ਦੀਆਂ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੇ ਇਲਾਕੇ ਵਿੱਚ ਧਰਮ ਪ੍ਰਚਾਰ ਲਈ ਆਉਣ ਦੀ ਬੇਨਤੀ ਕਰਦੀਆਂ ਹਨ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਅਨੰਨ ਸਿੱਖ ਭਾਈ ਬਿਧੀ ਚੰਦ ਜੀ ਨੂੰ ਭੇਜਦੇ ਹਨ। ਉੱਥੇ ਦੇਵ ਨਗਰ ਵਿੱਚ ਬਾਬਾ ਬਿਧੀ ਚੰਦ ਜੀ ਦਾ ਸੁੰਦਰਸ਼ਾਹਫਕੀਰ ਨਾਲ ਮਿਲਾਪ ਹੁੰਦਾ ਹੈ। ਇੱਥੇ ਫਿਰ ਇਹਨਾਂ ਦੋਹਾਂ ਦਾ ਆਪਸ ਵਿੱਚ ਬਹੁਤ ਪਿਆਰ ਪੈ ਜਾਂਦਾ ਹੈ। ਇਹ ਇਕੱਠੇ ਹੀ ਗੁਰਬਾਣੀ ਦਾ ਸਰਵਣ ਕਰਦੇ, ਪਰਮਾਤਮਾ ਦੀ ਬੰਦਗੀ ਕਰਦੇ ਹਨ।
ਫਿਰ ਸੁੰਦਰ ਸ਼ਾਹ ਜੀ ਭਾਈ ਬਿਧੀ ਚੰਦ ਜੀ ਨੂੰ ਕਹਿੰਦੇ ਹਨ ਕਿ ਸਾਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੈ ਅਤੇ ਮੇਰੀ ਇਹ ਇੱਛਾ ਹੈ ਕਿ ਜਦੋਂ ਮੈਂ ਸਰੀਰ ਛੱਡਾਂ ਤੁਸੀਂ ਮੇਰੇ ਨਾਲ ਹੋਵੋ। ਉੱਥੇ ਫਿਰ ਭਾਈ ਬਿਧੀ ਚੰਦ ਜੀ ਸੁੰਦਰ ਸ਼ਾਹ ਜੀ ਨਾਲ ਇਹ ਵਾਅਦਾ ਕਰਦੇ ਹਨ ਕਿ ਆਪਾਂ ਇਕੱਠੇ ਹੀ Sachkhand ਨੂੰ ਚੱਲਾਂਗੇ। ਉੱਥੋਂ ਫਿਰ ਬਾਬਾ ਬਿਧੀ ਚੰਦ ਜੀ ਚਲੇ ਜਾਂਦੇ ਹਨ। ਕਾਫੀ ਸਮਾਂ ਬੀਤ ਜਾਂਦਾ ਹੈ ਤਾਂ ਸੁੰਦਰ ਸ਼ਾਹ ਜੀ ਆਪਣੇ ਇੱਕ ਚੇਲੇ ਰਾਹੀਂ ਬਾਬਾ ਬਿਧੀ ਚੰਦ ਜੀ ਤੱਕ ਸੁਨੇਹਾ ਪਹੁੰਚਾਉਂਦੇ ਹਨ ਕਿ ਤੁਸੀਂ ਇੱਥੇ ਸਾਨੂੰ ਮਿਲਣ ਲਈ ਆਓ। ਦੂਸਰੇ ਪਾਸੇ ਬਾਬਾ ਬਿਧੀ ਚੰਦ ਜੀ ਵੀ ਇਹ ਜਾਣਦੇ ਸਨ ਕਿ ਹੁਣ ਉਹਨਾਂ ਦਾ Sachkhand ਜਾਣ ਦਾ ਸਮਾਂ ਆ ਗਿਆ ਹੈ, ਇਸੇ ਲਈ ਸੁੰਦਰ ਸ਼ਾਹ ਜੀ ਵੀ ਉਹਨਾਂ ਨੂੰ ਯਾਦ ਕਰ ਰਹੇ ਹਨ। ਫਿਰ ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਆਗਿਆ ਲੈਣ ਲਈ ਜਾਂਦੇ ਹਨ ਤੇ ਨਾਲ ਹੀ ਦੱਸਦੇ ਹਨ ਕਿ ਅਸੀਂ ਸੁੰਦਰ ਸ਼ਾਹ ਜੀ ਫਕੀਰ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਇਕੱਠੇ Sachkhand ਜਾਵਾਂਗੇ, ਸੋ ਸਾਨੂੰ ਆਗਿਆ ਦੇਵੋ ਤਾਂ ਅਸੀਂ ਸੁੰਦਰ ਸ਼ਾਹ ਜੀ ਨਾਲ Sachkhand ਜਾਣ ਵਾਸਤੇ ਉਹਨਾਂ ਕੋਲ ਪਹੁੰਚੀਏ। ਇੱਥੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਜਾਣੀ ਜਾਣ ਸਮਝ ਜਾਂਦੇ ਹਨ ਕਿ ਬਾਬਾ ਬਿਧੀ ਚੰਦ ਜੀ ਦਾ ਹੁਣ Sachkhand ਜਾਣ ਦਾ ਸਮਾਂ ਨੇੜੇ ਆ ਗਿਆ ਹੈ, ਤਾਂ ਉਹ ਉਹਨਾਂ ਨੂੰ ਜਾਣ ਤੋਂ ਪਹਿਲਾਂ ਘੁੱਟ ਕੇ ਗਲ ਨਾਲ ਲਗਾਉਂਦੇ ਹਨ। ਉਸ ਸਮੇਂ ਕਹਿੰਦੇ ਹਨ ਕਿ ਜਿੱਥੇ ਬਾਬਾ ਬਿਧੀ ਚੰਦ ਜੀ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਰਹੇ ਸਨ, ਉੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇਤਰਾਂ ਵਿੱਚੋਂ ਵੀ ਜਲ ਵਹਿ ਰਿਹਾ ਸੀ। ਇੰਨਾ ਪਿਆਰ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਪਣੇ ਸਿੱਖ ਭਾਈ ਬਿਧੀ ਚੰਦ ਜੀ ਨਾਲ। ਗਲ ਨਾਲ ਲਾ ਕੇ ਭਾਈ ਬਿਧੀ ਚੰਦ ਨੂੰ ਗੁਰੂ ਸਾਹਿਬ ਕਹਿੰਦੇ ਹਨ, ਬਿਧੀ ਚੰਦ, ਹੁਣ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਿਹਾ ਅਤੇ ਜਿਹੜਾ ਤੇਰੇ ਤੇ ਮੇਰੇ ਵਿੱਚ ਫਰਕ ਜਾਣੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਇੱਥੇ ਫਿਰ ਬਾਬਾ ਬਿਧੀ ਚੰਦ ਜੀ ਆਪਣੇ ਸੁਪੁੱਤਰ ਭਾਈ ਲਾਲ ਚੰਦ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਸਪੁਰਦ ਕਰਦਿਆਂ ਇਹ ਬੇਨਤੀ ਕਰਦੇ ਹਨ ਕਿ ਜਿਸ ਤਰ੍ਹਾਂ ਸਾਨੂੰ ਤੁਸੀਂ ਆਪਣੇ ਚਰਨਾਂ ਨਾਲ ਲਾ ਕੇ ਰੱਖਿਆ ਹੈ, ਇਸੇ ਤਰ੍ਹਾਂ ਭਾਈ ਲਾਲ ਚੰਦ ਜੀ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਬਾਬਾ ਬਿਧੀ ਚੰਦ ਜੀ ਫਿਰ ਪਹੁੰਚਦੇ ਹਨ ਸੁੰਦਰਸ਼ਾਹਫਕੀਰ ਜੀ ਕੋਲ ਦੇਵਨਗਰ, ਜਿਹੜਾ ਕਿ ਗੋਮਤੀ ਨਦੀ ਦੇ ਬਿਲਕੁਲ ਕਿਨਾਰੇ ਤੇ ਹੈ। ਉੱਥੇ ਸੁੰਦਰ ਸ਼ਾਹ ਹੁਣਾਂ ਦਾ ਉਦਾਸੀਨ ਡੇਰਾ ਬਣਿਆ ਹੋਇਆ ਹੈ। ਉੱਥੇ ਫਿਰ ਉਹ ਦੋਵੇਂ ਇਕੱਠੇ ਹੀ Sachkhand ਨੂੰ ਜਾਂਦੇ ਹਨ। ਉਸ ਜਗ੍ਹਾ ਤੇ ਇੱਕ ਪਾਸੇ ਭਾਈ ਬਿਧੀ ਚੰਦ ਜੀ ਦਾ ਸੰਸਕਾਰ ਕੀਤਾ ਗਿਆ ਸੀ ਤਾਂ ਉੱਥੇ ਉਹਨਾਂ ਦਾ ਸਮਾਧਾ ਬਣਾਇਆ ਹੋਇਆ ਹੈ। ਦੂਸਰੇ ਪਾਸੇ ਸੁੰਦਰ ਸ਼ਾਹ ਜੀ ਦਾ ਪਵਿੱਤਰ ਸਰੀਰ ਦਫਨਾਇਆ ਗਿਆ ਸੀ ਤਾਂ ਉੱਥੇ ਉਹਨਾਂ ਦੀ ਮਜ਼ਾਰ ਬਣੀ ਹੋਈ ਹੈ। ਦੇਖੋ, ਇੱਥੇ ਕੋਈ ਧਰਮਾਂ ਦੀ ਵੰਡ ਨਹੀਂ ਰਹਿ ਜਾਂਦੀ। ਇੱਥੇ ਦੋ ਪਵਿੱਤਰ ਰੂਹਾਂ ਦਾ ਆਪਸੀ ਪ੍ਰੇਮ ਹੈ। ਇੱਕ ਦੀ ਮਜ਼ਾਰ ਬਣੀ ਹੋਈ ਹੈ, ਦੂਜੇ ਦੀ ਸੰਸਕਾਰ ਵਾਲੀ ਜਗ੍ਹਾ ਤੇ ਸਮਾਧ ਬਣੀ ਹੋਈ ਹੈ। ਇੰਨਾ ਪਿਆਰ ਸੀ ਉਹਨਾਂ ਦੋਹਾਂ ਦਾ ਆਪਸ ਵਿੱਚ। ਬਾਬਾ ਬਿਧੀ ਚੰਦ ਜੀ ਦੇ ਸੁਪੁੱਤਰ ਭਾਈ ਲਾਲ ਚੰਦ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਾਕੀ ਸਿੱਖਾਂ ਨੂੰ ਗੁਰਸਿੱਖੀ ਦਾ ਪ੍ਰਚਾਰ ਕਰਨ ਲਈ ਵੱਖੋ ਵੱਖਰੇ ਕੇਂਦਰ ਸੌਂਪਦੇ ਹਨ, ਤਾਂ ਭਾਈ ਲਾਲ ਚੰਦ ਜੀ ਨੂੰ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਉੱਥੋਂ ਦੀ ਸੇਵਾ ਸੌਂਪੀ ਜਾਂਦੀ ਹੈ। ਸੁਰ ਸਿੰਘ ਵਿਖੇ ਬਾਬਾ ਦਇਆ ਸਿੰਘ ਜੀ ਨੇ ਦਲ ਬਾਬਾ ਬਿਧੀ ਚੰਦ ਜੀ ਦੇ ਗਿਆਰ੍ਹਵੇਂ ਮੁਖੀ ਵਜੋਂ ਸੇਵਾ ਨਿਭਾਈ ਅਤੇ ਉਹਨਾਂ ਤੋਂ ਬਾਅਦ ਹੁਣ ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਬਿਧੀ ਚੰਦ ਜੀ ਦੀ ਸੇਵਾ ਨਿਭਾ ਰਹੇ ਹਨ। ਇਹਨਾਂ ਦੀ ਸਿੱਖੀ ਸੇਵਕੀ ਬਹੁਤ ਦੂਰ ਦੂਰ ਤੱਕ ਫੈਲੀ ਹੋਈ ਹੈ। ਦੇਵਨਗਰ ਤੋਂ ਬਾਬਾ ਬਿਧੀ ਚੰਦ ਜੀ ਦੀਆਂ ਅਸਥੀਆਂ ਲਿਆ ਕੇ ਇੱਥੇ ਵੀ ਸਮਾਧਾ ਬਣਾਇਆ ਗਿਆ, ਜਿੱਥੇ ਉਹਨਾਂ ਦੇ ਨਾਮ ਉੱਤੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਬਾਬਾ ਬਿਧੀ ਚੰਦ ਜੀ ਦੀ ਸਾਲਾਨਾ ਬਰਸੀ ਪਿੰਡ ਸੁਰ ਸਿੰਘ ਵਿਖੇ ਮਿਤੀ ਇਕੱਤੀ ਅਗਸਤ ਅਤੇ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਮਨਾਈ ਜਾ ਰਹੀ ਹੈ। ਇਹ ਉਹ ਦਿਹਾੜਾ ਹੈ ਜਿਸ ਦਿਨ ਬਾਬਾ ਬਿਧੀ ਚੰਦ ਜੀ ਦੇਵਨਗਰ ਵਿਖੇ Sachkhand ਬਿਰਾਜਦੇ ਹਨ। ਸੋ ਇਹ ਸੀ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਮਹਾਨ ਜੀਵਨ ਉੱਤੇ ਇੱਕ ਝਾਤ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।